ਅਕਾਲੀ ਸਮਰਥਕਾਂ ਵੱਲੋਂ ਕਾਂਗਰਸੀ ਸਮਰਥਕਾਂ ਤੇ ਲਗਾਤਾਰ ਧੱਕੇਸ਼ਾਹੀ ਦੇ ਦੋਸ਼ ਲਗਾਏ ਜਾ ਰਹੇ ਨੇ। ਤਾਜ਼ਾ ਮਾਮਲਾ ਤਰਨਤਾਰਨ ਦੇ ਪਿੰਡ ਸੁਰ ਸਿੰਘ ਦਾ ਹੈ। ਇੱਥੋਂ ਦੇ ਅਕਾਲੀ ਵਰਕਰ ਗੁਰਭੇਜ ਸਿੰਘ ਨੇ ਕੁਝ ਕਾਂਗਰਸੀ ਵਰਕਰਾਂ ਤੇ ਉਸ ਦੀ ਸਵਾ ਕਿੱਲਾ ਕਣਕ ਧੱਕੇ ਨਾਲ ਵੱਢਣ ਦੇ ਦੋਸ਼ ਲਗਾਏ ਨੇ। ਗੁਰਭੇਜ ਨੇ ਦੋਸ਼ ਲਗਾਏ ਨੇ ਕਿ ਦਰਖਾਸਤ ਦੇਣ ਤੋਂ ਬਾਅਦ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ।
ਪੈਲੀ ਆਹਾਂ ਬੈ ਲਈ ਸੀ ਤੇ ਕਣਕ ਆਹਾਂ ਬੀਜੀ ਆ, ਤੇ ਇਹਨਾਂ ਨੇ ਕਾਂਗਰਸ ਸਰਕਾਰੀਆਂ ਨੇ ਧੱਕੇ ਨਾਲ, ਅਸੀਂ ਅਕਾਲੀ ਪਾਰਟੀ ਦੇ ਬੰਦੇ ਆ, ਇਹਨਾਂ ਧੱਕੇ ਨਾਲ ਰਾਤ ਸਾਡੀ ਚੋਰੀ ਕਣਕ ਵੱਢ ਲਈ ਆ। ਅਸੀਂ ਅੱਗੇ ਪਹਿਲਾਂ ਰਾਖੀ ਕਰਦੇ ਵੀ ਰਹੇ ਆ ਦਿਨੇ ਦਿਨੇ, ਤੇ ਰਾਤੀ ਇਹਨਾਂ ਨੇ ਧੱਕੇ ਦੇ ਨਾਲ ਸਾਡੀ ਕਣਕ ਜ਼ਬਰਦਸਤੀ ਵੱਢ ਲਈ ਆ। ਬਾਕੀ ਆ ਸਾਡਾ ਰਾਹ ਵਗਦਾ ਵਾ, ਰਾਹ ਦੇ ਉੱਤੇ ਪੁੱਛੋ ਵੀ ਕਣਕ ਬੀਜੀ ਕਿੰਨੇ ਆ ਤੇ ਵੱਢੀ ਕਿੰਨੇ ਆ। ਆਸਤਾ ਕੱਢੀਆਂ ਜੀ ਅਸੀਂ ਐਸਐਸਪੀ ਸਾਹਿਬ ਨੂੰ ਕੱਢੀ, ਪੰਜਾਬ ਪੁਲਿਸ ਡੀਜੀਪੀ ਨੂੰ ਕੱਢੀ ਆ, ਐਸਐਸਪੀ ਤਰਨਤਾਰਨ ਨੂੰ, ਡਿਪਟੀ ਭਿੱਖੀਵਿੰਡ ਨੂੰ, ਸਾਡੀ ਕੈਪਟਨ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਆ, ਪਰ ਸਾਡੀ ਦਰਖਾਸਤ ਦਾ ਕਿਸੇ ਨੇ ਕੋਈ ਅਸਰ ਨਹੀਂ ਕੀਤਾ। ਹਾਂਜੀ, ਕੋਰਟ 'ਚ ਵੀ ਕੇਸ ਚੱਲਦਾ ਸੀ, ਕੋਰਟ 'ਚ ਵੀ ਕੇਸ ਅਸੀਂ ਜਿੱਤੇ ਆ, ਕੇਸ ਸਾਡੇ ਹੱਕ ਦੇ ਵਿੱਚ ਹੋਇਆ ਵਾ। ਫੇਰ ਅਸੀਂ ਪੈਲੀ ਵਾਹੀ ਆ, ਫੇਰ ਆਹ ਕਣਕ ਬੀਜੀ ਆ।
ਇਸ ਸੰਬੰਧੀ ਜਦੋਂ ਜਾਂਚ ਕਰ ਰਹੇ ਡੀਐਸਪੀ ਸੁਲੱਖਣ ਸਿੰਘ ਮਾਨ ਤੋਂ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕਰਕੇ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਮੈਨੂੰ ਦੱਸਿਆ ਵੀ ਗੁਰਭੇਜ ਸਿੰਘ ਪਾਰਟੀ ਅਲੈਜ ਕਰਦੀ ਹੈ ਵੀ ਉਹਦੀ ਜਿਹੜੀ ਜ਼ਮੀਨ ਉਹਨੇ ਕਣਕ ਬੀਜੀ ਸੀ ਸਵਾ ਕਿੱਲਾ ਕਿੱਲੇ ਦੇ, ਉਹ ਦੂਸਰੀ ਜਸਪਾਲ ਪਾਰਟੀ ਜਾਂ ਲਾਡੀ ਪਾਰਟੀ ਉਹਨੂੰ ਵੱਢ ਕੇ ਲੈ ਗਈ ਹੈ। ਮੈਂ ਇਹ ਤੋਂ ਪਤਾ ਕਰਵਾ ਰਿਹਾ। ਉਹਦੇ ਵਿੱਚ ਸਾਡਾ ਜੇ ਤੇ ਗੁਰਭੇਜ ਸਿੰਘ ਨੇ ਬੀਜੀ ਹੈ ਤੇ ਉਹ ਵੱਢੂਗਾ, ਜੇ ਜਸਪਾਲ ਪਾਰਟੀ ਨੇ ਬੀਜੀ ਹੈ ਤੇ ਉਹ ਵੱਢੂਗਾ। ਜਿਹਨੇ ਕਣਕ ਬੀਜੀ ਆ ਉਹਨੂੰ ਵਢਾਵਾਂਗੇ। ਬਾਕੀ ਜੇ ਕੋਈ ਉੱਥੇ ਕੋਈ ਹੋਰ ਕੋਈ ਨੁਕਸਿਆਂ ਦੀ ਸੂਰਤ ਹੈ ਤਾਂ ਉਹਨਾਂ ਦਾ ਪ੍ਰੀਵੈਂਟ ਐਕਸ਼ਨ ਲਵਾਂਗੇ।
ਫਿਲਹਾਲ ਕਾਂਗਰਸ ਵੱਲੋਂ ਬਦਲਾਖੋਰੀ ਦੀ ਰਾਜਨੀਤੀ ਤੋਂ ਦੂਰ ਰਹਿਣ ਦੇ ਦਾਅਵੇ ਇਹਨਾਂ ਆਰੋਪਾਂ ਅੱਗੇ ਫਿੱਕੇ ਪੈ ਰਹੇ ਨੇ। ਤਰਨਤਾਰਨ ਤੋਂ ਰਜੀਵ ਬੈਂਬੀ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।